ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਖੇਤਾਂ 'ਚ ਆਪਾਂ ਪਾਈਪਲਾਈਨ ਦਬਾਉਂਦੇ ਹਾਂ ਨਾ, ਇਸ ਨੂੰ ਦਬਾਉਣ ਲੱਗਿਆਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਹੜਾ ਪਾਈਪ ਦਬਾਉਣਾ ਚਾਹੀਦਾ, ਕਿੰਨਾ ਡੂੰਘਾ ਦਬਾਉਣਾ ਚਾਹੀਦਾ, ਇੱਕ ਕਿੱਲੇ ਦਾ ਕਿੰਨਾ ਖਰਚਾ ਆ ਜਾਂਦਾ, ਇਹ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਅੱਜ ਕਵਰ ਕਰਾਂਗੇ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਧਿਆਨ 'ਚ ਰੱਖੋ ਕਿ ਕਣਕ ਦੀ ਵਾਢੀ ਤੋਂ ਜਾਂ ਤੂੜੀ ਬਣਾਉਣ ਤੋਂ ਤੁਰੰਤ ਬਾਅਦ ਹੀ ਤੁਸੀਂ ਸ਼ੁਰੂ ਕਰ ਦਿਓ ਪੈਪ ਦਬਾਉਣਾ, ਕਿਉਂਕਿ ਇਸ ਨੂੰ ਜਦੋਂ ਬਾਅਦ ਵਿੱਚ ਆਪਾਂ ਮਿੱਟੀ ਪਾਣੀ ਹੁੰਦੀ ਹੈ ਨਾ ਉੱਤੇ ਪੈਪ ਦੱਬ ਕੇ, ਤਾਂ ਉਹ ਇੱਕੋ ਦਮ ਨਹੀਂ ਪੈਂਦੀ। ਉਹਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਸੋ ਇਸ ਕਰਕੇ ਪਹਿਲਾਂ ਤਾਂ ਇਹ ਹੈ ਕਿ ਕਣਕ ਵੱਢਣ ਤੋਂ ਬਾਅਦ ਜਿੰਨਾ ਲੇਟ ਦਬਾਓਗੇ ਉਨਾ ਥੋੜ੍ਹਾ ਜਿਹਾ ਫਿਰ ਅੱਗੇ ਜੀਰੀ ਦੇ ਵਿੱਚ, ਝੋਨੇ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਸੋ ਸਭ ਤੋਂ ਪਹਿਲਾਂ ਪੈਪ ਬਾਰੇ ਆਪਾਂ ਜਾਣ ਲਈਏ ਕਿ ਪੈਪ ਜੋ ਹੁਣ ਤੱਕ ਦਾ ਤਜਰਬਾ ਰਿਹਾ ਕਿ ਪੱਥਰ ਨਾਲੋਂ ਅਗਰ ਤੁਸੀਂ ਪਲਾਸਟਿਕ ਵਾਲਾ ਦਬਾਉਂਦੇ ਹੋ, ਹਾਂ ਪਚਵੰਜਾ ਰੁਪਈਏ ਫੁੱਟ ਵਾਲਾ ਨਹੀਂ, ਪੈਂਹਠ ਵਾਲਾ ਨਹੀਂ, ਥੋੜ੍ਹਾ ਜਿਹਾ ਚਿੱਟੇ ਰੰਗ 'ਚ ਅਗਰ ਦਬਾ ਲੈਂਦੇ ਹੋ ਸੱਤਰ ਬਹੱਤਰ ਰੁਪਏ ਫੁੱਟ ਵਾਲਾ, ਤਾਂ ਉਹ ਪੈਪ ਠੀਕ ਰਹਿੰਦਾ। ਜੇ ਕਿਤੇ ਕੱਲ੍ਹ ਨੂੰ ਪੱਟਣਾ ਵੀ ਪੈ ਜੇ ਲੀਕ ਲੂਕ ਹੋਣ ਤੋਂ ਬਾਅਦ, ਤੇ ਉਸ ਨੂੰ ਕਿਤੇ ਵਰਤਿਆ ਜਾ ਸਕਦਾ। ਭੜੋਲੀਆਂ ਪੱਟਣੀਆਂ ਔਖੀਆਂ ਹੁੰਦੀਆਂ ਨੇ, ਵੈਸੇ ਤਾਂ ਕੋਈ ਪੱਟੇ ਗਏ ਕਿਉਂ ਇੱਕ ਵਾਰੀ ਜਦੋਂ ਦੱਬੇ ਗਏ। ਬਾਕੀ ਗੱਲ ਹੈ ਕਿ ਕੰਮ ਸੂਤ ਆਉਣ ਦੀ ਗੱਲ ਹੈ। ਜੇਕਰ ਪੱਥਰ ਵਾਲੇ ਆ ਗਏ ਲੋਟ ਤਾਂ ਤਾਂ ਵੀ ਠੀਕ ਹੈ, ਨਹੀਂ ਤੇ ਪਲਾਸਟਿਕ ਵਾਲੇ ਚੱਲ ਜਾਂਦੇ ਆ। ਇਹਨਾਂ 'ਚ ਖਰਚਾ ਘੱਟ ਆਉਂਦਾ ਪੱਥਰ ਦੇ ਮੁਕਾਬਲੇ। ਪੱਥਰ ਵਾਲੀਆਂ 'ਤੇ ਆਪਣਾ ਗੌਰਮੈਂਟ ਦਾ ਮਹਿਕਮਾ ਇੱਕ ਹੈਗਾ, ਉਹ ਭੂਮੀ ਵਾਲਾ ਕੋਈ ਮਹਿਕਮਾ, ਲੈਂਡ ਵਾਲਾ, ਅਤੇ ਉਹ ਸਬਸਿਡੀ ਵੀ ਕਹਿੰਦੇ ਮਿਲਦੀ ਹੈ, ਲੇਕਿਨ ਖਰਚਾ ਫਿਰ ਵੀ ਉਨਾ ਹੀ ਆ ਜਾਂਦਾ। ਸੱਤਰ ਪਝੱਤਰ ਖਰਚਾ ਆ ਜਾਂਦਾ ਅਤੇ ਪੰਜਾਹ ਪਰਸੈਂਟ ਜਿਹੜੀ ਸਬਸਿਡੀ ਮਿਲਦੀ ਹੈ, ਅਤੇ ਇੰਨੇ ਦੇ ਵਿੱਚ ਪਲਾਸਟਿਕ ਵਾਲਾ ਪੈਪ ਉਂਝ ਨੱਪੇ ਜਾਂਦੇ ਆ। ਅਤੇ ਇਹਦੇ ਵਿੱਚ ਇੱਕ ਗੱਲ ਦਾ ਧਿਆਨ ਇਹ ਰੱਖਣਾ ਕਿ ਜਿੰਨੀ ਲਾਈਨ ਤੁਸੀਂ ਸਿੱਧੀ ਰੱਖੋਗੇ, ਜੇ ਦੂਰ ਕਿਤੇ ਜਾਣਾ ਤਾਂ ਸਿੱਧੀ ਜਿਹੜੀ ਲਾਈਨ ਰੱਖੋਗੇ ਉਨਾ ਜ਼ਿਆਦਾ ਵਧੀਆ ਪਾਣੀ ਜਾਊਗਾ ਅਤੇ ਉਨੀ ਲੀਕੇਜ ਦੀ ਪ੍ਰੋਬਲਮ ਘੱਟ ਆਊਗੀ। ਜ਼ਿਆਦਾ ਮੋੜ ਘੋੜ ਨਹੀਂ ਪਾਣੇ ਜੇਕਰ ਸਰਦਾ ਤੇ। ਅਤੇ ਖੇਤ ਵਾਲੇ ਤੋਂ ਆਪਾਂ ਨੂੰ ਪ੍ਰਵਾਨਗੀ ਲੈਣੀ ਪੈਂਦੀ ਹੈ ਭਾਈ, ਆਪਣਾ ਆਪਸੀ ਭਾਈਚਾਰਾ ਕਿ ਖੇਤ ਦੇ ਵਿੱਚੋਂ ਲੰਘਾ ਲਈਏ ਤਾਂ ਨੱਬੇ ਪਰਸੈਂਟ ਕਿਸਾਨ ਤੇ ਨਹੀਂ ਰੋਕਦੇ ਹੁੰਦੇ। ਅਤੇ ਆਪਾਂ ਲੀਹਾ ਬਣਾ ਕੇ ਦਈਦਾ ਸਿੱਧਾ ਕਿ ਇੱਥੋਂ ਪੈਪ ਲਾਈਨ ਜਿਹੜੀ ਆਪਾਂ ਪੱਟਣੀ ਹੈ। ਖੇਤ ਉੱਚੇ ਦਾ ਧਿਆਨ ਰੱਖਣਾ, ਜਿਵੇਂ ਆਹ ਤੁਸੀਂ ਦੇਖੋਗੇ ਹਲਕਾ ਜਿਹਾ ਬੰਨ ਹੈ ਜਿਹੜਾ, ਇਹ ਖੇਤ ਕੱਲ੍ਹ ਨੂੰ ਇਸ ਖੇਤ ਦੀ ਮਿੱਟੀ ਚੱਕੀ ਜਾ ਸਕਦੀ ਹੈ। ਤਾਂ ਡੂੰਘਾ ਜਿਹੜਾ ਆ, ਜਿਹੜੀ ਲਾਈਨ ਪੱਟਦੇ ਆ, ਖਾਲੀ ਪੱਟਦੇ ਆ, ਉਹ ਤਾਂ ਹੁੰਦੀ ਹੈ ਜੀ ਸਾਢੇ ਤਿੰਨ ਤੋਂ ਚਾਰ ਫੁੱਟ ਡੂੰਘੀ ਪੱਟ ਦਿੰਦੇ ਆ, ਲੇਕਿਨ ਪਾਈਪ ਜਿਹੜੇ ਆ ਉਹ ਤਿੰਨ ਫੁੱਟ ਤੱਕ ਹੀ ਦੱਬੇ ਜਾਂਦੇ ਆ, ਪੌਣੇ ਤਿੰਨ, ਢਾਈ ਤੋਂ ਤਿੰਨ ਦੇ ਵਿਚਾਲੇ। ਕਿਉਂ ਬਾਅਦ ਵਿੱਚ ਉਹ ਮਿੱਟੀ ਮੁੱਟੀ ਵਿੱਚ ਪਾ ਕੇ ਸਵਾਰਾ ਕਰਦੇ ਆ ਥਾਂ ਨੂੰ, ਅਤੇ ਜਿਹਦੇ ਕਰਕੇ ਫਿਰ ਉਹ ਲੇਵਲ ਬਣਦਾ। ਇਸ ਕਰਕੇ ਉੱਚੇ ਖੇਤ ਦਾ ਧਿਆਨ ਇਹ ਰੱਖਣਾ ਕਿ ਬਾਕੀ ਖੇਤ ਵਿੱਚ ਅਗਰ ਤੁਸੀਂ ਤਿੰਨ ਫੁੱਟ ਦਬਾ ਰਹੇ ਹੋ ਤਾਂ ਕੋਸ਼ਿਸ਼ ਕਰੋ ਉੱਚੇ ਖੇਤ ਵਾਲਾ ਸਾਢੇ ਤਿੰਨ ਫੁੱਟ ਡੂੰਘਾ ਹੋ ਜਾਏ, ਤਾਂ ਕਿ ਕੱਲ੍ਹ ਨੂੰ ਜੇਕਰ ਮਿੱਟੀ ਵੀ ਉੱਤੋਂ ਕੋਈ ਦੋ ਢਾਈ ਫੁੱਟ ਚੱਕਣੀ ਪਏ ਤਾਂ ਦਿੱਕਤ ਨਾ ਆਵੇ। ਅਤੇ ਗੱਲ ਇਹ ਹੋ ਗਈ।
ਉਸ ਤੋਂ ਬਾਅਦ ਜਿਹੜੀ ਹੈ ਵੀ ਕਿੰਨੇ ਇੰਚੀ ਪੈਪ ਦਬਾਉਣਾ ਚਾਹੀਦਾ। ਜੇਕਰ ਪੱਚੀ ਦੀ ਮੋਟਰ ਵੀ ਹੈ ਨਾ ਤੁਹਾਡੇ, ਤੇ ਅੱਠ ਇੰਚੀ ਪਾਈਪ ਬਹੁਤ ਸੌਖਾ ਪਾਣੀ ਹੈ ਜਿਹੜਾ ਉਹ ਖਿੱਚ ਲਊਗਾ। ਪੱਚੀ ਦੀ ਮੋਟਰ ਦਾ ਜਿਹੜਾ ਪਾਣੀ ਹੈ ਉਹ ਅੱਠ ਇੰਚੀ ਪੈਪ ਆਰਾਮ ਨਾਲ ਖਿੱਚ ਲੈਂਦਾ। ਇਸ ਤੋਂ ਬਾਅਦ ਵਾਲੀ ਜਿਹੜੀ ਮੋਟਰ ਹੈ ਤੀਹ ਪੈਂਤੀ ਦੀ, ਤਾਂ ਮੇ ਬੀ ਦਿੱਕਤ ਆ ਸਕਦੀ ਹੈ, ਪਾਣੀ ਓਨਾ ਜਲਦੀ ਵਧੀਆ ਨਾ ਜਾਏ, ਹਵਾ ਹੁਵਾ ਨਾ ਨਿਕਲੇ ਪਾਣੀ ਦੀ, ਤਾਂ ਉੱਥੇ ਕਈ ਵਾਰੀ ਪਲਾਸਟਿਕ ਵਾਲਾ ਪਾਈਪ ਜਾਂ ਕੋਈ ਵੀ ਹੈ ਉਹ ਲੀਕ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਸੋ ਵੀਹ ਤੋਂ ਪੱਚੀ ਦੀ ਮੋਟਰ ਦੇ ਵਿੱਚ ਅੱਠ ਇੰਚੀ ਪਾਈਪ ਬਹੁਤ ਹੈ। ਇਸ ਤੋਂ ਬਾਅਦ ਜਿਹੜਾ ਪਾਈਪ ਮੈਂ ਫੇਰ ਦੱਸ ਦਿਆਂ ਕਿ ਅਗਰ ਪਲਾਸਟਿਕ ਦਾ ਦਬਾਉਣਾ ਤੇ ਜਿਹੜੇ ਗ੍ਰੇ ਤੇ ਨੀਲੇ ਪਾਈਪ ਹੁੰਦੇ ਨੇ, ਕੋਸ਼ਿਸ਼ ਕਰੋ ਉਹ ਨਾ ਪਾਏ ਜਾਣ, ਕਿਉਂਕਿ ਪੰਜ ਸੱਤ ਹਜ਼ਾਰ ਦਾ ਹੀ ਫਰਕ ਹੁੰਦਾ ਕਿੱਲੇ ਪਿੱਛੇ ਦਾ। ਤੁਸੀਂ ਪਲਾਸਟਿਕ ਵਾਲਾ ਜਿਹੜਾ ਪਾਈਪ ਹੈ, ਚਿੱਟਾ ਚਿੱਟਾ ਪਾਈਪ, ਉਹ ਤੁਸੀਂ ਵਰਤਣਾ। ਅੱਗੇ ਤੁਹਾਨੂੰ ਦਿਖਾਉਣਾ ਕਿਹੜਾ ਪਾਈਪ ਦੀ ਗੱਲ ਕਰ ਰਿਹਾ ਮੈਂ। ਤੇ ਜਦੋਂ ਫਿਰ ਇਸ ਤਰ੍ਹਾਂ ਖਾਲੀ ਪੱਟੀ ਗਈ, ਵਿੱਚ ਪਾਈਪ ਲਾ ਦਿੱਤੇ ਨਾ, ਉਸ ਤੋਂ ਬਾਅਦ ਜਿਹੜੀ ਮਿੱਟੀ ਪਾਣੀ ਆ, ਜਿਹੜੀ ਸਾਈਡਾਂ ਵਾਲੀ ਬਿਲਕੁਲ ਮਿੱਟੀ ਮੈਦਾ ਯਾਨੀ ਕਿ ਬਣ ਜਾਂਦੀ ਹੈ, ਬਿਲਕੁਲ ਭੁਰ ਜਾਂਦੀ ਹੈ ਮਿੱਟੀ। ਇਸ ਨੂੰ ਇੱਕੋ ਦਮ ਨਹੀਂ ਪਾਉਣਾ। ਜਿਹੜੇ ਖਾਲੀ ਪੱਟਣ ਆਉਂਦੇ ਨੇ ਉਹ ਪੈਪ ਰੱਖ ਕੇ ਜਸਟ ਇੱਕ ਇੱਕ ਫੁੱਟ ਜਾਂ ਅੱਧਾ ਅੱਧਾ ਫੁੱਟ ਮਿੱਟੀ ਪਾ ਕੇ ਪੈਪ ਨੂੰ ਸਿਰਫ ਕੱਜ ਜਾਂਦੇ ਨੇ। ਉਹ ਕਹਿੰਦੇ ਕਿ ਤੁਸੀਂ ਇਹਦੇ 'ਚ ਪਾਣੀ ਲਾਓ, ਪੈਪਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ। ਇੱਕ ਗੱਲ ਇੱਥੇ ਜ਼ਰੂਰ ਨੋਟ ਕਰਿਓ, ਮਿੱਟੀ ਉੱਤੇ ਪਾਉਣ ਤੋਂ ਪਹਿਲਾਂ ਪੈਪਾਂ ਦੇ ਵਿੱਚ ਪਾਣੀ ਭਰਿਆ ਹੋਣਾ ਬਹੁਤ ਜ਼ਰੂਰੀ ਹੈ। ਜੇ ਪੈਪ ਥੱਲਿਓਂ ਖਾਲੀ ਹੈ, ਤੁਸੀਂ ਪਹਿਲਾਂ ਮਿੱਟੀ ਪਾ ਦਿੱਤੀ ਤਾਂ ਸੌ ਪਰਸੈਂਟ ਚਾਂਸ ਨੇ ਕਿ ਖਾਲੀ ਤੁਹਾਡੀ ਜਿਹੜੀ Pipe Line ਹੈ ਪੱਟੀ ਜਾ ਸਕਦੀ ਹੈ, ਪੈਪ ਉੱਤੇ ਜ਼ਮੀਨ 'ਚ ਤਰਦਾ ਫਿਰੇਗਾ ਫਿਰ। ਇਸ ਕਰਕੇ ਪਹਿਲਾਂ ਪੈਪ ਪਾਣੀ ਦੇ ਭਰ ਲੈਣੇ ਨੇ। ਉਹਨਾਂ ਨੇ ਕਿਹਾ ਵੀ ਇੱਕ ਵਾਰੀ ਤੁਸੀਂ ਚਲਾਓ ਪੂਰੀ ਮੋਟਰ ਦੀ, ਅਤੇ ਜਿਹੜੀ ਉੱਤੇ ਮਿੱਟੀ ਅਸੀਂ ਅੱਧਾ ਅੱਧਾ ਫੁੱਟ ਪਾਈ ਹੈ ਇਸ ਨੂੰ ਫਿਰ ਦੇਖੋ ਤੁਸੀਂ, ਅੱਠ ਘੰਟੇ ਮੋਟਰ ਚੱਲੀ, ਇੱਕ ਦਿਨ ਚੱਲੀ, ਦੋ ਦਿਨ ਚੱਲੀ, ਦੇਖੋ ਵੀ ਉਹ ਮਿੱਟੀ ਕਿਤੇ ਗਿੱਲੀ ਤਾਂ ਨਹੀਂ ਹੋਈ, ਖਾਸ ਕਰਕੇ ਨੱਕਿਆਂ ਤੋਂ ਜਿੱਥੇ ਯਾਨੀ ਕਿ ਸੌਰੀ ਖਾਸ ਕਰਕੇ ਜਿੱਥੇ ਜੋੜ ਲੱਗੇ ਨੇ ਉਹਨਾਂ ਜੋੜਾਂ 'ਤੇ ਦੇਖੋ, ਅਗਰ ਮਿੱਟੀ ਗਿੱਲੀ ਹੈ ਤਾਂ ਸਾਨੂੰ ਦੱਸੋ, ਅਸੀਂ ਉੱਥੇ ਆ ਕੇ ਦੁਬਾਰਾ ਜੋੜ ਲਾ ਦਾਂਗੇ। ਲੇਕਿਨ ਇਹ ਛੇ ਮਹੀਨੇ ਦੀ ਗਰੰਟੀ ਵੀ ਹੁੰਦੀ ਹੈ ਇਹ ਕਿ ਛੇ ਮਹੀਨਿਆਂ ਦੇ ਵਿੱਚ ਅਗਰ ਪਾਈਪਲਾਈਨ ਲੀਕ ਹੁੰਦੀ ਹੈ ਤਾਂ ਫ੍ਰੀ ਜਿਹੜਾ ਉਹ ਯਾਨੀ ਕਿ ਲੇਬਰ ਜਿਹੜੀ ਹੈ ਦੁਬਾਰਾ ਜੋੜ ਲਾ ਕੇ ਜਾਊਗੀ। ਆਹ ਦੇਖੋ ਇੱਦਾਂ ਇਹ ਖਾਲੀ ਪੱਟਣ ਤੋਂ ਬਾਅਦ ਆ ਭਾਈ ਲੱਗੇ ਨੇ ਮੇਰੇ ਵੀਰ, ਇਹਨਾਂ ਪਹਿਲਾਂ ਹਲਕੀ ਹਲਕੀ ਮਿੱਟੀ ਮੁੱਟੀ ਪਾ ਕੇ ਅਤੇ ਲੇਵਲ ਕਰ ਲੈਣਾ। ਇਸ ਕਰਕੇ ਮੈਂ ਗੱਲ ਕਰ ਰਿਹਾ ਸੀ ਮਿੱਟੀ ਦੀ, ਮਿੱਟੀ ਅੱਧਾ ਫੁੱਟ ਪਾਣੀ ਹੈ, ਫਿਰ ਇਸ ਖਾਲੀ ਦੇ ਉੱਤੇ ਪਾਣੀ ਛੱਡ ਦੇਣਾ, ਖਾਲੀ ਦੇ ਉੱਤੇ ਪਾਣੀ ਛੱਡਣਾ, ਫਿਰ ਤੁਸੀਂ ਇੱਕ ਪਾਸੇ ਵਾਲੀ ਮਿੱਟੀ ਪਾ ਲੈਣੀ ਹੈ, ਫਿਰ ਉਸ ਖਾਲੀ ਦੇ ਉੱਤੇ ਪਾਣੀ ਛੱਡ ਦੇਣਾ ਦੋ ਦਿਨ ਬਾਅਦ, ਫਿਰ ਯਾਨੀ ਕਿ ਤਿੰਨ ਤੋਂ ਚਾਰ ਵਾਰੀਆਂ 'ਚ ਤੁਸੀਂ ਇਹ ਮਿੱਟੀ ਜਿਹੜੀ ਹੈ ਇਹ ਪਾਉਣੀ ਹੈ। ਅਤੇ ਜਦੋਂ ਗਾਹਣ ਕਰਨਾ ਉਦੋਂ ਟਰੈਕਟਰ ਤੁਸੀਂ ਇਸ ਲਾਈਨ ਦੇ ਉੱਤੇ ਨਹੀਂ ਲੈ ਕੇ ਆਉਣਾ, ਦਿੱਕਤ ਦਾ ਸਾਹਮਣਾ ਆ ਸਕਦਾ। ਯਾਨੀ ਕਿ ਸਿੱਧਾ ਟਰੈਕਟਰ ਪਾਰ ਕਰਨਾ ਤਾਂ ਹੋ ਵੀ ਜਾਏਗਾ, ਲੇਕਿਨ ਖੇਤ ਅਗਰ ਤੁਹਾਡਾ ਇੱਦਾਂ ਹੈ ਕਿ ਉੱਥੇ ਪਾਣੀ ਖੜ੍ਹਦਾ, ਚੀਕਣੀ ਮਿੱਟੀ ਹੈ, ਲੇਕਿਨ ਫਿਰ ਵੀ ਟਰੈਕਟਰ ਉੱਤੇ ਨਹੀਂ ਲੈ ਕੇ ਜਾਣਾ, ਸੋਟੀਆਂ ਗੱਡ ਦੇਣੀਆਂ ਨੇ ਅਤੇ ਆਸੇ ਪਾਸੇ ਯਾਨੀ ਕਿ ਕੱਦੂ ਕਰ ਲੈਣਾ, ਗਾਹਣ ਕਰ ਲੈਣਾ, ਅਗਲੀ ਵਾਰ 'ਚ ਠੀਕ ਹੋ ਜਾਣਾ ਇੱਕ ਸਾਲ ਬਾਅਦ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਨੱਕੇ ਰੱਖਣੇ ਨੇ ਜਾਂ ਹੌਦੀ ਬਣਾਉਣੀ ਹੈ, ਉਹ ਨੱਕੇ ਵੀ ਕੋਸ਼ਿਸ਼ ਕਰੋ ਕਿ ਜਿੱਥੇ ਬਹੁਤ ਲੋੜ ਹੈ ਜਾਂ ਜਿੱਥੇ ਆਪਣਾ ਦੋ ਕਿੱਲਿਆਂ ਦਾ, ਤਿੰਨ ਕਿੱਲਿਆਂ ਦਾ ਕੋਈ ਇੱਕ ਜੁਆਇੰਟ ਬਣਦਾ, ਉੱਥੇ ਨੱਕਾ ਰੱਖੋ। ਅਤੇ ਹਵਾ ਦੇ ਲਈ ਜਿਵੇਂ ਆ ਮੇਰਾ ਵੀਰ ਤਿਆਰੀ ਕਰ ਰਿਹਾ ਕਿ ਹਵਾ ਦਾ ਪਾਈਪ ਉੱਤੇ ਇੱਕ ਰੱਖਦੇ ਹਾਂ ਚਾਰ ਇੰਚੀ, ਤਿੰਨ ਇੰਚੀ, ਅਤੇ ਜਿੱਥੇ ਵੀ ਨੱਕਾ ਰੱਖਣਾ ਉੱਥੇ ਹਵਾ ਵਾਲਾ ਪਾਈਪ ਜ਼ਰੂਰ ਚਾਹੀਦਾ। ਸਾਡੇ ਇੱਕ ਗੁਆਂਢੀ ਵੀਰ ਨੇ ਬਾਕੀ ਸਾਰੇ ਥਾਵਾਂ 'ਤੇ ਹਵਾ ਵਾਲਾ ਪਾਈਪ ਰੱਖਿਆ, ਇੱਕ ਹੌਦੀ 'ਤੇ ਹਵਾ ਵਾਲਾ ਪਾਈਪ ਨਹੀਂ ਰੱਖਿਆ ਅਤੇ ਉੱਥੋਂ ਪਾਈਪ ਲੀਕ ਹੋ ਗਿਆ, ਪਾਈਪਲਾਈਨ ਉਹ ਹੁਣ ਪੱਟਣੀ ਪਊਗੀ, ਕੋਸਟ ਆਊਗੀ। ਇਸ ਇਸੇ ਤਰ੍ਹਾਂ ਕਲੈਂਪ ਕਲੂੰਪ ਲਾ ਕੇ, ਸਲੱਗ ਪ੍ਰੋਪਰ ਲਾ ਕੇ ਆਪ ਕੋਲ ਜ਼ਰੂਰ ਰਵੋ ਤੁਸੀਂ। ਵੈਸੇ ਇਹਨਾਂ ਵੀਰਾਂ ਦਾ ਹਰ ਯਾਨੀ ਕਿ ਰੋਜ਼ ਦਾ ਕੰਮ ਹੈ, ਲੇਕਿਨ ਕਈ ਵਾਰੀ ਬੰਦਾ ਕਾਹਲੀ 'ਚ ਹੁੰਦਾ ਤਾਂ ਚੱਲ ਇੱਦਾਂ ਨਹੀਂ ਇੱਦਾਂ ਕਰ ਦਿੰਦੇ ਹਾਂ। ਤਸੱਲੀ ਵਾਲਾ ਕੰਮ ਕਰਾਓ, ਕਿਉਂਕਿ ਇਹ ਪਾਈਪਲਾਈਨ ਪੱਟਣੀ ਬਹੁਤ ਔਖੀ ਹੈ, ਖਰਚਾ ਆ ਜਾਂਦਾ ਬਾਅਦ ਦੇ ਵਿੱਚ। ਇਸ ਕਰਕੇ ਹੌਦੀ ਬਣਾਉਣੀ ਆ ਜਾਂ ਨੱਕੇ ਬਣਾਉਣੇ ਆ, ਉਹ ਤੁਸੀਂ ਆਪਣੀ ਲੋੜ ਅਨੁਸਾਰ ਹੀ ਬਣਾ ਸਕਦੇ ਹੋ। ਅੱਗੇ ਜਿਹੜੀ ਅਸੀਂ ਹੌਦੀ ਬਣਾਈ ਆ, ਨੱਕਾ ਯਾਨੀ ਕਿ ਕੋਈ ਨਹੀਂ ਲਾਇਆ। ਜਿਹੜਾ ਨੱਕਾ ਬਾਜ਼ਾਰ 'ਚੋਂ ਮਿਲਦਾ ਨਾ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ ਦਾ, ਉਹ ਅਸੀਂ ਨਹੀਂ ਰੱਖਿਆ। ਅਸੀਂ ਅੱਗੇ ਵੀ ਜਾ ਕੇ ਤੁਹਾਨੂੰ ਹੌਦੀ ਬਣੀ ਦਿਖਾਉਂਦਾ ਮੈਂ ਕਿ ਕਿੱਦਾਂ ਉਹ 'ਚ ਪਾਣੀ ਚੱਲਦਾ, ਕਿਉਂਕਿ ਕੱਲ੍ਹ ਨੂੰ ਕਿਉਂਕਿ ਪਾਈਪਲਾਈਨ ਦੀ ਇੱਕ ਇਹ ਡਰੋਬੈਕ ਹੁੰਦਾ ਕਿ ਖਾਲਾਂ 'ਚ ਫਿਰ ਪਾਣੀ ਨਹੀਂ ਲੱਭਦਾ, ਜੇ ਖੇਤ ਨੂੰ ਸਪਰੇਅ ਕਰਨੀ ਹੈ ਤਾਂ ਕਿੱਥੋਂ ਕਰੀਏ। ਉਹ ਸਪਰੇਅ ਦਾ ਹੱਲ ਵੀ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ। ਆਪਾਂ ਇੱਕ ਚੁਬੱਚਾ ਬਣਾਇਆ ਛੋਟਾ ਜਿਹਾ, ਉਹਦੇ ਵਿੱਚ ਪੰਦਰਾਂ ਸੌ ਤੋਂ ਦੋ ਹਜ਼ਾਰ ਲੀਟਰ ਪਾਣੀ ਹੈ ਜਿਹੜਾ ਉਹ ਯਾਨੀ ਕਿ ਸਟੋਰ ਰਹੇਗਾ। ਅਤੇ ਪ੍ਰੋਪਰ ਸਲੱਗ ਸਲੁੱਗ ਲਾ ਕੇ ਐਲਬੋ, ਇਹ ਜੋ ਇਹ ਜਿਹੜੀ ਤੁਸੀਂ ਐਲਬੋ ਵੇਖ ਰਹੇ ਹੋ, ਇਹ ਐਲਬੋ ਜਿਹੜੀ ਹੈ ਇਹ ਥੋੜ੍ਹੀ ਜਿਹੀ ਘੱਟ ਰੇਂਜ ਵਾਲੀ ਹੈ, ਕਿਉਂਕਿ ਪਾਈਪ ਅੱਛੇ ਵਾਲਾ ਅਤੇ ਐਲਬੋ ਨੋਰਮਲ ਹੈ। ਕਾਰਨ ਕੀ ਹੈ, ਗਲਤੀ ਨਾਲ ਆ ਗਈ ਅਤੇ ਉੱਧਰੋਂ ਪਾਈਪ ਲਾਈਨ ਪੱਟੀ ਹੋਈ ਸੀ, ਫਿਰ ਅਸੀਂ ਇਹੀ ਲਾ ਦਿੱਤੀਆਂ। ਸਾਡੀਆਂ ਸਿਰਫ ਦੋ ਐਲਬੋ ਹੀ ਲੱਗੀਆਂ ਨੇ, ਕਿਉਂਕਿ ਪਾਈਪਲਾਈਨ ਬਿਲਕੁਲ ਸਿੱਧੀ ਹੈ ਇੱਦਾਂ। ਤਾਂ ਜਿਹੜੀ ਯਾਨੀ ਕਿ ਪ੍ਰਿੰਸ ਦੀ ਆਉਂਦੀ ਹੈ ਨਾ ਇੱਕ ਟੀ ਜਾਂ ਐਲਬੋ, ਉਹ ਤੁਸੀਂ ਯੂਜ਼ ਕਰਨੀ ਹੈ। ਦੋ ਡੇਢ ਦੋ ਸੌ ਦਾ ਫਰਕ ਹੈ ਸਾਰੇ ਹੀ, ਜ਼ਿਆਦਾ ਨਹੀਂ। ਸੋ ਇਸ ਇਸ ਤਰ੍ਹਾਂ ਇਹ ਫਿਰ ਇੱਕ ਲਈ ਪਾਈਪ ਲਾਈਨ ਦੱਬ ਕੇ ਉੱਤੇ ਮਿੱਟੀ ਪਾ ਦਿੰਦੇ ਨੇ, ਇੱਕ ਇੱਕ ਪੈਪ ਦੱਬਦੇ ਜਾਂਦੇ ਨੇ। ਅਤੇ ਇੱਥੇ ਸਲੱਗ ਤੁਸੀਂ ਬਿਲਕੁਲ ਉਹਦੇ 'ਚ ਕੁਤਾਹੀ ਨਹੀਂ ਵਰਤਣੀ ਕਿ ਸਲੱਗ ਜ਼ਿਆਦਾ ਲੱਗ ਗਿਆ। ਪ੍ਰੋਪਰ ਉਸ ਵੀਰ ਨੂੰ ਕਹਿਣਾ ਕਿ ਪ੍ਰੋਪਰ ਸਲੱਗ ਜਿਹੜਾ ਉਹ ਤੂੰ ਇਸ ਨੂੰ ਲਾ ਕੇ ਅਤੇ ਚੰਗੀ ਤਰ੍ਹਾਂ ਯਾਨੀ ਕਿ ਫਿੱਟ ਕਰਨਾ, ਭਾਵੇਂ ਇੱਕ ਬੋਤਲ ਵੱਧ ਲੱਗ ਜੇ, ਪ੍ਰੋਪਰ ਸਲੱਗ ਚੰਗੀ ਤਰ੍ਹਾਂ ਡੋਲ੍ਹ ਕੇ, ਤਾਂ ਕਿ ਇੱਥੋਂ ਲੀਕ ਹੋਣਾ ਜ਼ਿਆਦਾਤਰ। ਇੱਕ ਵਾਰੀ ਲੀਕ ਹੋ ਗਿਆ ਫਿਰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਇੱਕ ਤਾਂ ਇਹ ਚੀਜ਼ ਹੋ ਗਈ। ਦੂਜਾ ਆ ਜਿਵੇਂ ਤੁਹਾਨੂੰ ਦੱਸਦਾ ਕਿ ਮਿੱਟੀ ਹੌਲੀ ਪਾਣੀ ਹੈ ਔਰ ਜ਼ਿਆਦਾ ਡੂੰਘਾ ਵੀ ਨੱਪਣ ਦਾ ਬਹੁਤਾ ਫਾਇਦਾ ਨਹੀਂ ਹੁੰਦਾ ਕਿ ਪੰਜ ਫੁੱਟ ਚਾਰ ਫੁੱਟ ਕਰ ਦਿਓ ਜੀ ਡੂੰਘਾ। ਕਿਉਂ? ਕਿਉਂਕਿ ਉੱਤੇ ਮਿੱਟੀ ਦਾ ਵੀ ਵਜ਼ਨ ਆਉਣਾ ਹੁੰਦਾ ਆਖਰ ਨੂੰ ਤਾਂ ਫਿਰ ਪਲਾਸਟਿਕ ਦਾ ਪਾਈਪ ਹੈ ਨਾ। ਵੈਸੇ ਤਾਂ ਉੱਤੇ ਮਿੱਟੀ ਦਾ ਆਪਣਾ ਜੈਕ ਵੱਜ ਜਾਂਦਾ ਹੁੰਦਾ ਕੁਝ ਸਮੇਂ ਬਾਅਦ, ਸਮੇਂ ਯਾਨੀ ਕਿ ਛੇ ਮਹੀਨੇ ਸਾਲ ਬਾਅਦ ਉਹ ਸਾਰੀ ਮਿੱਟੀ ਦਾ ਭਾਰ ਪੈਪਾਂ 'ਤੇ ਨਹੀਂ ਆਉਂਦਾ, ਉੱਪਰ ਉੱਪਰ ਜੈਕ ਵੱਜ ਜਾਂਦਾ। ਲੇਕਿਨ ਅਗਰ ਜ਼ਿਆਦਾ ਡੂੰਘਾ ਕਰਾਂਗੇ, ਕੱਲ੍ਹ ਨੂੰ ਪੱਟਣੀ ਪਈ ਤਾਂ ਵੀ ਉਨੀ ਮੁਸ਼ਕਲ ਆਊਗੀ। ਸੋ ਢਾਈ ਤੋਂ ਤਿੰਨ ਫੁੱਟ ਵੀ ਪੈਪ ਅਗਰ ਤੁਹਾਡਾ ਡੂੰਘਾ ਹੈ ਤਾਂ ਬਹੁਤ ਅੱਛਾ। ਇਸ ਹੌਦੀ ਦੀ ਗੱਲ ਕਰਦਾ ਸੀ ਮੈਂ ਕਿ ਇੱਥੇ ਆਪਾਂ ਇੱਕ ਪ੍ਰੋਪਰ ਯਾਨੀ ਕਿ ਨੱਕਾ ਟਾਈਪ ਨਹੀਂ ਬਣਾਇਆ, ਇੱਕੋ ਹੌਦੀ ਦੇ ਵਿੱਚ ਆਪਾਂ ਨੱਕੇ ਰੱਖ ਦਿੱਤੇ ਅਤੇ ਇਹਦੇ 'ਚ ਪਾਣੀ ਸਟੋਰ ਹੋਏਗਾ। ਇਹ ਜ਼ਮੀਨ ਦੇ ਵਿੱਚ ਟੋਇਆ ਪੱਟ ਕੇ ਆਪਾਂ ਬਣਾਈ ਹੈ।
ਸੋ ਪਾਈਪਲਾਈਨ ਦਬਾਉਣ ਦਾ ਫਾਇਦਾ ਬਹੁਤ ਹੈ, ਪਾਣੀ ਦੀ ਬੱਚਤ ਬਹੁਤ ਹੈ। ਜਿਹੜੀ ਅੱਠ ਘੰਟਿਆਂ ਵਾਲੀ ਵਾਰੀ ਆ, ਪੌਣੇ ਨੌ ਘੰਟੇ ਤੱਕ ਬਣ ਜਾਂਦੀ ਹੈ। ਅੱਧਾ ਘੰਟਾ ਪੰਤਾਲੀ ਮਿੰਟ ਪਾਣੀ ਯਾਨੀ ਕਿ ਜ਼ਿਆਦਾ ਖੇਤਾਂ 'ਚ ਪੈ ਜਾਂਦਾ, ਖਾਲ ਪਾਣੀ ਬਹੁਤ ਪੀਂਦੀ ਹੈ। ਸੋ ਪਾਣੀ ਦੀ ਬੱਚਤ ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਜਿਵੇਂ ਵੀ ਠੀਕ ਲੱਗੇ ਤੁਸੀਂ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਓ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।